ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੀ ਤੁਹਾਨੂੰ ਵੀ ਘੁੱਟਣ ਮਹਿਸੂਸ ਹੁੰਦੀ ਹੈ? ਅਕਸਰ ਤੁਹਾਨੂੰ ਜ਼ਿੰਦਗੀ ਜਿਹੜੀ ਹੈ ਇਹ ਲੱਗਣ ਲੱਗ ਗਈ ਕਿ ਜ਼ਿੰਦਗੀ ਬਹੁਤ ਤੰਗ ਕਰ ਰਹੀ ਹੈ, ਜ਼ਿੰਦਗੀ ਨੇ ਹੱਥ ਖੜੇ ਕਰਵਾਏ ਪਏ ਹੈ, ਸਮਝ ਨਹੀਂ ਆ ਰਿਹਾ ਕਿ ਜ਼ਿੰਦਗੀ ਦੇ ਵਿੱਚ ਕੀ ਹੋਵੇ। ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਧਿਆਨ ਦੇ ਨਾਲ ਸੁਣਿਓ। ਮੈਂ ਤੁਹਾਨੂੰ ਤੁਹਾਡੀਆਂ ਅਜਿਹੀਆਂ ਚਾਰ ਪੰਜ ਆਦਤਾਂ ਬਾਰੇ ਗੱਲ ਕਰਨੀ ਆ ਜਿਨ੍ਹਾਂ ਨੂੰ ਜੇ ਅਸੀਂ ਬਦਲ ਲਿਆ ਨਾ ਤਾਂ ਸਾਡੀ ਜ਼ਿੰਦਗੀ ਸੌਖੀ ਹੋ ਜਾਏਗੀ, ਖੂਬਸੂਰਤ ਹੋ ਜਾਏਗੀ। ਸਭ ਤੋਂ ਪਹਿਲੀ ਗੱਲ ਤਾਂ ਜੇ ਤੁਹਾਨੂੰ ਇਹ ਲੱਗ ਰਿਹਾ ਨਾ ਕਿ ਜ਼ਿੰਦਗੀ ਨੇ ਤੁਹਾਨੂੰ ਤੰਗ ਕੀਤਾ ਹੋਇਆ, ਤੁਸੀਂ ਇਕੱਲੇ ਨਹੀਂ ਹੈਗੇ ਜਿਨ੍ਹਾਂ ਨੂੰ ਜ਼ਿੰਦਗੀ ਨੇ ਤੰਗ ਕੀਤਾ। ਇੱਥੇ ਸੁਖੀ ਕੋਈ ਬੰਦਾ ਨਹੀਂ ਹੈਗਾ, ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਜ਼ਰੂਰ ਹੈ। ਕੋਈ ਘਰ ਪਰਿਵਾਰ ਦੀਆਂ ਸਥਿਤੀਆਂ ਤੋਂ ਪਰੇਸ਼ਾਨ ਹੈ, ਕਿਸੇ ਨੂੰ ਔਲਾਦ ਤੰਗ ਕਰ ਰਹੀ ਹੈ, ਕਿਸੇ ਨੂੰ ਮਾਪਿਆਂ ਨੇ ਪਰੇਸ਼ਾਨ ਕੀਤਾ ਹੋਇਆ। ਹਰ ਤਰ੍ਹਾਂ ਦੇ ਲੋਕ ਨੇ, ਉਹਨਾਂ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਤਾਂ ਜੇ ਤੁਸੀਂ ਇਹ ਸੋਚ ਰਹੇ ਹੋ ਕਿ ਬਾਕੀ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਠੀਕ ਹੈ, ਇਹ ਤੁਹਾਡਾ ਬਹੁਤ ਵੱਡਾ ਵਹਿਮ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਇਸ ਵਹਿਮ ਨੂੰ ਦੂਰ ਕਰੋ। ਦੂਜੀ ਗੱਲ, ਆਪਣੇ ਆਪ ਬਾਰੇ ਨਾ ਨੈਗੇਟਿਵ ਸੈਲਫ ਟਾਕ ਕਰਨੀ ਬੰਦ ਕਰੋ ਵੀ ਮੈਂ ਹੀ ਇੰਨਾ ਬਦਕਿਸਮਤ ਕਿਉਂ ਆ, ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ। ਮੈਂ ਪਹਿਲਾਂ ਹੀ ਕਿਹਾ ਕਿ ਤੁਸੀਂ ਇਕੱਲੇ ਨਹੀਂ ਹੈਗੇ, ਬਹੁਤ ਸਾਰੇ ਲੋਕੀ ਅਜਿਹੇ ਨੇ ਜਿਨ੍ਹਾਂ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਨੇ। ਥੋੜੇ ਦਿਨ ਪਹਿਲਾਂ ਮੈਂ ਕਿਸੇ ਡਾਕਟਰ ਸਾਹਿਬ ਦੇ ਕੋਲ ਬੈਠੀ ਸੀ ਤੇ ਉਹਨਾਂ ਦੇ ਕੋਲ ਨਾ ਕੋਈ ਮਾਤਾ ਜੀ ਆਏ ਇਲਾਜ ਦੇ ਲਈ। ਉਹ ਕਹਿੰਦੇ ਕਿ ਮੈਂ ਮੇਰੇ ਪੈਰ ਦੇ ਵਿੱਚ ਕਹਿੰਦੇ ਕੋਈ ਕਿੱਲ ਵੱਜੀ ਸੀ ਤੇ ਉਸ ਕਿੱਲ ਤੋਂ ਬਾਅਦ ਮੈਂ ਟੈਟਨਸ ਦਾ ਇੰਜੈਕਸ਼ਨ ਵੀ ਲੈ ਲਿਆ, ਪਰ ਮੇਰੇ ਪੈਰ ਦੇ ਵਿੱਚ ਫਿਰ ਵੀ ਬਹੁਤ ਦਰਦ ਹੋ ਰਿਹਾ ਦੋ ਤਿੰਨ ਦਿਨ ਤੋਂ ਤੇ ਹੁਣ ਤਾਂ ਮੇਰੇ ਤੋਂ ਚੱਲਿਆ ਵੀ ਨਹੀਂ ਜਾਂਦਾ। ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਜਿਹੜਾ ਤੁਸੀਂ ਇਹਦਾ ਟ੍ਰੀਟਮੈਂਟ ਕਰਵਾ ਲਿਆ ਸੀ, ਟੈਟਨਸ ਦਾ ਇੰਜੈਕਸ਼ਨ ਲੈ ਲਿਆ ਸੀ, ਤਾਂ ਕੋਈ ਸਮੱਸਿਆ ਦੀ ਗੱਲ ਨਹੀਂ ਹੈਗੀ। ਤੁਸੀਂ ਨਾ ਇੱਕ ਤਾਂ ਨਰਮ ਚੱਪਲ ਪਾ ਲਿਆ ਕਰੋ ਕੋਈ ਵੀ, ਤੇ ਦੂਜੀ ਗੱਲ ਕਹਿੰਦੇ ਕਿ ਇਹਨੂੰ ਕੋਸੇ ਪਾਣੀ 'ਚ ਰੱਖ ਕੇ ਟਕੋਰ ਕਰ ਲਿਓ, ਇਹ ਠੀਕ ਹੋ ਜਾਏਗਾ। ਹੁਣ ਉਹਨਾਂ ਦਾ ਜਿਹੜਾ ਸਾਰਾ ਧਿਆਨ ਸੀ ਨਾ ਉਹ ਮਾਤਾ ਜੀ ਦਾ, ਉਹ ਡਾਕਟਰ ਸਾਹਿਬ ਦੀ ਸਲਾਹ ਦੇ ਉੱਤੇ ਨਹੀਂ ਸੀਗਾ। ਉਹਨਾਂ ਨੇ ਡਾਕਟਰ ਸਾਹਿਬ ਨੂੰ ਅਗਲਾ ਸਵਾਲ ਕੀਤਾ, ਮੈਂ ਤਾਂ ਸੇਵਾ ਵੀ ਇੰਨੀ ਕਰਦੀ ਹਾਂ ਜੀ, ਮੈਂ ਤਾਂ ਗੁਰਦੁਆਰੇ ਤੋਂ ਵਾਪਸ ਆ ਰਹੀ ਸੀ ਜਿਸ ਵੇਲੇ ਮੇਰੇ ਜਿਸ ਵੇਲੇ ਮੇਰੇ ਇਹ ਪੈਰ ਦੇ ਵਿੱਚ ਕਿੱਲ ਵੱਜੀ ਹੈ, ਮੇਰੇ ਨਾਲ ਇਹ ਅਜਿਹਾ ਕਿਉਂ ਹੋਇਆ, ਮੈਂ ਤਾਂ ਇੰਨੇ ਸਾਲਾਂ ਤੋਂ ਨੰਗੇ ਪੈਰ ਜਾ ਕੇ ਇਹ ਕਰ ਰਹੀ ਹਾਂ, ਹਨਾ। ਹੁਣ ਤੁਸੀਂ ਇਹ ਸੋਚੋ ਕਿ ਉਹਨਾਂ ਦੇ ਮਨ ਦੇ ਵਿੱਚ ਨਾ ਇਹ ਚੀਜ਼ ਚੰਗੀ ਤਰ੍ਹਾਂ ਬੈਠੀ ਹੋਈ ਸੀ ਕਿ ਮੇਰੇ ਨਾਲ ਕੁਝ ਗਲਤ ਕਿਉਂ ਹੋਇਆ। ਤੁਸੀਂ ਇਹ ਵੀ ਤਾਂ ਸੋਚ ਸਕਦੇ ਹੋ ਨਾ ਕਿ ਹੋ ਸਕਦਾ ਹੈ ਤੁਹਾਡੇ ਤੇ ਕੋਈ ਬਹੁਤ ਵੱਡੀ ਸਮੱਸਿਆ ਆਉਣੀ ਸੀ, ਹੋ ਸਕਦਾ ਹੈ ਰੱਬ ਨਾ ਕਰੇ ਕੋਈ ਅਜਿਹਾ ਹਾਦਸਾ ਹੋ ਜਾਂਦਾ ਕਿ ਤੁਹਾਡਾ ਪੈਰ ਹੀ ਕੱਟਣਾ ਪੈ ਜਾਂਦਾ, ਜਿਹੜਾ ਪੈਰ ਦੇ ਵਿੱਚ ਕਿੱਲ ਵੱਜ ਕੇ ਹੀ ਸਰ ਗਿਆ। ਪਰ ਨਹੀਂ, ਅਸੀਂ ਨਾ ਨੈਗੇਟਿਵ ਸੋਚਾਂਗੇ ਤੇ ਸੋਚਾਂਗੇ ਵੀ ਵਧਾ ਚੜਾ ਕੇ ਕਿ ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ। ਅਰੇ ਬਹੁਤ ਸਾਰੇ ਲੋਕੀ ਅਜਿਹੇ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਹਾਦਸੇ ਹੋ ਜਾਂਦੇ ਆ, ਸੜਕ ਹਾਦਸੇ ਹੋ ਜਾਂਦੇ ਆ, ਲੋਕਾਂ ਦੀਆਂ ਲੱਤਾਂ ਬਾਹਾਂ ਚਲੀਆਂ ਜਾਂਦੀਆਂ ਉਹਨਾਂ ਹਾਦਸਿਆਂ ਦੇ ਵਿੱਚ, ਸਾਰੀ ਜ਼ਿੰਦਗੀ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਵੀਲ ਚੇਅਰ ਤੇ ਆ ਜਾਂਦੀ ਹੈ। ਇਸ ਤੋਂ ਮੈਨੂੰ ਲੱਗਦਾ ਕਿ ਜੇ ਕੋਈ ਨੁਕਸਾਨ ਹੈ ਨਾ ਜ਼ਿੰਦਗੀ ਦੇ ਵਿੱਚ ਤਾਂ ਇਹ ਨੁਕਸਾਨ ਹੈ। ਤੁਸੀਂ ਬਿਮਾਰ ਹੋ ਗਏ, ਤੁਹਾਡੇ ਕੋਈ ਸੱਟ ਲੱਗੀ, ਇਹ ਤਾਂ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਵਿੱਚ ਤਾਂ ਅਜਿਹਾ ਕੁਝ ਹੋਊਗਾ ਹੀ, ਠੀਕ ਹੈ। ਦੂਜੀ ਗੱਲ, ਲੋਕੀ ਕਹਿੰਦੇ ਕਿ ਪੋਜ਼ਿਟਿਵ ਸੋਚੋ, ਵੱਧ ਤੋਂ ਵੱਧ ਹਾਂ ਪੱਖੀ ਸੋਚੋ। ਮੈਂ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਨੈਗੇਟਿਵ ਸੋਚੋ। ਜਿੰਨਾ ਨੈਗੇਟਿਵ ਸੋਚੋਗੇ ਉਸ ਤੋਂ ਬਾਅਦ ਤੁਹਾਡੇ 'ਚ ਐਨਰਜੀ ਆਊਗੀ, ਫਿਰ ਸਭ ਕੁਝ ਪੋਜ਼ਿਟਿਵ ਹੋਊਗਾ, ਠੀਕ ਹੈ। ਹੁਣ ਤੁਸੀਂ ਕਹੋਗੇ ਕਿ ਇਹ ਕਿਵੇਂ ਹੋ ਸਕਦਾ? ਮੈਂ ਤੁਹਾਨੂੰ ਇੱਕ ਸਿੰਪਲ ਢੰਗ ਦੱਸਦੀ ਹਾਂ।
ਮੰਨ ਲਓ ਕੋਈ ਵੀ ਸਮੱਸਿਆ ਹੁੰਦੀ ਹੈ, ਠੀਕ ਹੈ, ਜਾਂ ਕੋਈ ਵੀ ਗੱਲਬਾਤ ਹੈ, ਮੈਂ ਜੇ ਕਿਸੇ ਸਥਿਤੀ ਨੂੰ ਬਦਲਣਾ ਨਾ, ਤਾਂ ਮੈਂ ਉਸ ਸਥਿਤੀ ਬਾਰੇ ਬੁਰੇ ਤੋਂ ਬੁਰਾ ਸੋਚਦੀ ਹਾਂ। ਮਤਲਬ ਜੇ ਮੈਂ ਇਹ ਕੰਮ ਕਰ ਰਹੀ ਹਾਂ, ਇਸ ਕੰਮ ਨੂੰ ਕਰਨ ਦੇ ਨਾਲ ਇਹਦਾ ਸਾਈਡ ਇਫੈਕਟ ਕੀ ਹੋ ਸਕਦਾ ਹੈ, ਇਹਦੇ 'ਚ ਬੁਰਾ ਕੀ ਹੋ ਸਕਦਾ ਹੈ, ਬੁਰੇ ਤੋਂ ਬਦਤਰ ਕੀ ਹੋ ਸਕਦਾ ਹੈ। ਫਿਰ ਜਦੋਂ ਮੈਂ ਉਹ ਸਾਰੀਆਂ ਚੀਜ਼ਾਂ ਬਾਰੇ ਸੋਚ ਲੈਂਦੀ ਹਾਂ ਨਾ, ਤਾਂ ਫਿਰ ਮੈਨੂੰ ਉਹਦੇ 'ਚੋਂ ਪੋਜ਼ਿਟਿਵਿਟੀ ਦਿਸਣੀ ਸ਼ੁਰੂ ਹੁੰਦੀ ਹੈ, ਠੀਕ ਹੈ। ਜਦੋਂ ਮੈਂ ਸਾਰੇ ਸੋਚ ਲੈਂਦੀ ਹਾਂ ਨਾ ਕਿ ਇਹ 'ਚ ਬੁਰੇ ਤੋਂ ਬੁਰਾ ਕੀ ਹੋ ਸਕਦਾ ਹੈ, ਫਿਰ ਮੈਂ ਉਹਦੇ ਹੱਲ ਵੀ ਪਹਿਲਾਂ ਹੀ ਸੋਚ ਲੈਂਦੀ ਹਾਂ ਕਿ ਜੇ ਇਹ ਹੋ ਗਿਆ ਤਾਂ ਇਹ ਹੋ ਜਾਏਗਾ, ਇਹ ਹੋ ਗਿਆ ਤਾਂ ਇਹ ਹੋ ਜਾਏਗਾ। ਉਹ ਕਹਿੰਦੇ ਨਾ ਕਿ ਇਸ ਦੁਨੀਆ ਦੇ ਵਿੱਚ ਕੋਈ ਅਜਿਹਾ ਤਾਲਾ ਨਹੀਂ ਬਣਿਆ ਜਿਹਦੀ ਕੋਈ ਚਾਬੀ ਨਾ ਹੋਵੇ, ਬਸ ਅਸੀਂ ਉਸ ਚਾਬੀ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਡੇ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੇ ਸਵਾਲਾਂ ਦੇ ਜਵਾਬ ਸਾਡੇ ਆਪਣੇ ਕੋਲ ਹੁੰਦੇ ਨੇ, ਉਹਨਾਂ ਹੱਲਾਂ ਨੂੰ ਅਸੀਂ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ। ਬਹੁਤ ਸਾਰੀਆਂ ਮੇਰੀਆਂ ਜਿਹੜੀਆਂ ਭੈਣਾਂ ਨੇ ਮੈਨੂੰ ਇਸ ਤਰ੍ਹਾਂ ਦੇ ਸੁਨੇਹੇ ਦਿੰਦੀਆਂ ਕਿ ਜੁਆਇੰਟ ਫੈਮਿਲੀ ਦੇ ਵਿੱਚ ਆ, ਕਿਸੇ ਇੱਕ ਦਰਾਣੀ ਜਾਂ ਜਠਾਣੀ ਦਾ ਹੀ ਪੱਖ ਪੂਰਿਆ ਜਾਂਦਾ, ਅਸੀਂ ਬਹੁਤ ਪਰੇਸ਼ਾਨ ਆ, ਪਤੀ ਵੀ ਰਿਸਪੈਕਟ ਨਹੀਂ ਕਰਦਾ, ਘਰ ਦੇ ਵਿੱਚ ਗੱਲ ਨਹੀਂ ਮੇਰੀ ਕੋਈ ਸੁਣਦਾ। ਤੁਸੀਂ ਇਕੱਲੇ ਨਹੀਂ ਹੋ, ਹੋ ਸਕਦਾ ਕੋਈ ਆਪਣੀ ਗੱਲ ਕਹਿ ਦਿੰਦਾ, ਕੋਈ ਨਹੀਂ ਕਹਿੰਦਾ। ਮੈਨੂੰ ਇੱਕ ਚੀਜ਼ ਦੱਸੋ ਕਿ ਜਿਨ੍ਹਾਂ ਦੇ ਬਹੁਤ ਅਜੀਜ਼, ਬਹੁਤ ਆਪਣੇ, ਰੱਬ ਨਾ ਕਰੇ ਕਦੇ ਕਿਸੇ ਨਾਲ ਅਜਿਹਾ ਹੋਵੇ, ਪਰ ਜੇ ਕੋਈ ਸਾਡਾ ਬਹੁਤ ਅਜੀਜ਼ ਆਪਣਾ ਇਸ ਦੁਨੀਆ ਤੋਂ ਚਲਿਆ ਜਾਂਦਾ, ਫਿਰ ਵੀ ਤਾਂ ਅਸੀਂ ਸਾਰਦੇ ਹਾਂ। ਜਿਨ੍ਹਾਂ ਦਾ ਕੋਈ ਆਪਣਾ ਹੁੰਦਾ ਹੀ ਨਹੀਂ, ਉਹ ਕਿਹਨੂੰ ਤਾਨੇ ਮਿਹਣੇ ਦਿੰਦੇ ਨੇ, ਉਹ ਕਿਹਦੇ ਨਾਲ ਰੋਸੇ ਸ਼ਿਕਵੇ ਕਰਦੇ ਆ ਕਿ ਮੇਰੀ ਕਦਰ ਨਹੀਂ ਪਾਈ, ਮੈਨੂੰ ਪੁੱਛਿਆ ਨਹੀਂ, ਮੇਰਾ ਸਾਥ ਨਹੀਂ ਦਿੱਤਾ। ਉਹ ਵੀ ਤਾਂ ਇਕੱਲੇ ਹੀ ਕਰਦੇ ਆ ਨਾ। ਤਾਂ ਜਿਵੇਂ ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਦੁਨੀਆ ਤੇ ਇਕੱਲੇ ਆਏ ਆ, ਇਕੱਲਿਆਂ ਨੇ ਹੀ ਮਰਨਾ ਹੈ, ਠੀਕ ਹੈ। ਜਦੋਂ ਜੰਮਣਾ ਮਰਨਾ ਇਕੱਲਿਆਂ ਦਾ, ਤਾਂ ਵਿੱਚ ਵਿਚਾਲੇ ਜੋ ਕੁਝ ਹੁੰਦਾ ਨਾ, ਜਿਹੜੀਆਂ ਵੀ ਚੀਜ਼ਾਂ ਵਿੱਚ ਵਿਚਾਲੇ ਮਿਲੀਆਂ ਹੋਈਆਂ, ਇਹਨਾਂ ਚੀਜ਼ਾਂ ਨੂੰ ਮਾਣ ਲਓ, ਇਹਨਾਂ ਨੂੰ ਇੰਜੋਏ ਕਰੋ ਹਰ ਇੱਕ ਚੀਜ਼ ਨੂੰ। ਕਿਸੇ ਨੇ ਤੁਹਾਡਾ ਸਾਥ ਦਿੱਤਾ ਤਾਂ ਬਹੁਤ ਵਧੀਆ ਹੈ, ਨਹੀਂ ਸਾਥ ਦਿੱਤਾ ਤਾਂ ਉਹ ਅਗਲੇ ਦੀ ਮਰਜ਼ੀ ਹੈ, ਅਸੀਂ ਕਿਸੇ ਨੂੰ ਫੋਰਸ ਥੋੜੀ ਕਰ ਸਕਦੇ ਹਾਂ। ਹਰ ਇਨਸਾਨ ਇੱਕੋ ਵਰਗਾ ਨਹੀਂ ਹੁੰਦਾ, ਇੱਕੋ ਟੱਬਰ ਦੇ ਜੀਆਂ ਦੇ ਸੁਭਾਅ ਨਹੀਂ ਮਿਲਦੇ ਹੁੰਦੇ, ਭੈਣ ਭਰਾਵਾਂ ਦੇ ਵੀ ਇੱਕੋ ਕੁੱਖੋਂ ਜਾਇਆਂ ਦੇ ਵੀ ਸੁਭਾਅ ਆਪਸ 'ਚ ਨਹੀਂ ਮਿਲਦੇ ਹੁੰਦੇ, ਤਾਂ ਫਿਰ ਅਸੀਂ ਕਿਸੇ ਨੂੰ ਕਿਵੇਂ ਉਹ ਕਰ ਲਾਂਗੇ। ਕੁਝ ਲੋਕਾਂ ਦੀ ਸਮੱਸਿਆ ਹੁੰਦੀ ਹੈ ਜੀ ਸਾਡੇ ਤੋਂ ਸਾਰੇ ਖੁਸ਼ ਹੋਣ, ਠੀਕ ਹੈ, ਇਹ ਪਹਿਲੀ ਗੱਲ ਤਾਂ ਹੋ ਹੀ ਨਹੀਂ ਸਕਦਾ। ਅਸੀਂ ਸਭ ਦਾ ਕੀਤਾ, ਸਭ ਨੇ ਸਾਡੀ ਕਦਰ ਨਹੀਂ ਪਾਈ, ਨਹੀਂ ਪਾਉਣੀ ਬਈ, ਲੋਕ ਨਹੀਂ ਪਾਉਂਦੇ ਕਦਰ। ਦੂਜੀ ਗੱਲ, ਤੁਸੀਂ ਇਹ ਕੋਸ਼ਿਸ਼ ਕਰਨੀ ਹੀ ਕਿਉਂ ਹੈ? ਕਹਿੰਦੇ ਜੀ ਅਸੀਂ ਕਿਹੜੀ ਕਿਹੜੀ ਕੋਸ਼ਿਸ਼ ਕਰ ਲਈਏ, ਕਰਨੀ ਹੀ ਕਿਉਂ ਹੈ? ਕੋਸ਼ਿਸ਼ ਕਰਨੀ ਹੀ ਕਿਉਂ ਹੈ? ਇਸ ਕੋਸ਼ਿਸ਼ ਨੂੰ ਕਰਨਾ ਹੀ ਬੰਦ ਕਰ ਦਿਓ ਕਿ ਸਾਰੇ ਖੁਸ਼ ਹੋਣ। ਆਪਣਾ ਕੰਮ ਸਹੀ ਢੰਗ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਬਸ ਤੁਹਾਡਾ ਕੰਮ ਖਤਮ। ਉਸ ਤੋਂ ਬਾਅਦ ਜੋ ਸਾਹਮਣੇ ਵਾਲਾ ਸੋਚ ਰਿਹਾ ਨਾ, ਉਹ ਉਹਦੀ ਸੋਚ ਹੈ, ਉਹਨੂੰ ਉਹਦੇ ਤੇ ਛੱਡ ਦਿਓ। ਆਪਣਾ ਕੰਮ ਖਤਮ ਕੀਤਾ, ਉਸ ਤੋਂ ਬਾਅਦ ਦੂਜਿਆਂ ਦੀ ਸੋਚ ਨੂੰ ਆਪਣੇ ਆਪ ਦੇ ਉੱਤੇ ਲੈਣ ਦਾ ਕੋਈ ਫਾਇਦਾ ਨਹੀਂ, ਕੋਈ ਮਤਲਬ ਨਹੀਂ। ਪਰ ਨਹੀਂ, ਤੁਸੀਂ ਆਪਣੇ ਆਪ ਬਾਰੇ ਝੱਟ ਫੈਸਲਾ ਲੈ ਲੈਂਦੇ ਹੋ, ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ, ਮੇਰੇ ਨਾਲ ਹੀ ਬੁਰਾ ਕਿਉਂ ਹੋਇਆ। ਤੀਜੀ ਆਦਤ ਜਿਹੜੀ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਬਦਲਣ ਦੀ ਜ਼ਰੂਰਤ ਹੈ, ਉਹ ਇਹ ਕਿ ਮੰਨ ਲਓ ਜੇ ਘਰ ਪਰਿਵਾਰ ਦੇ ਵਿੱਚ ਲੜਾਈ ਹੋ ਗਈ, ਪਤੀ ਪਤਨੀ ਹੈ, ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਆ, ਠੀਕ ਹੈ, ਛੋਟੀਆਂ ਵੱਡੀਆਂ ਲੜਾਈਆਂ ਹਰ ਘਰ ਦੇ ਵਿੱਚ ਚੱਲਦੀਆਂ ਰਹਿੰਦੀਆਂ। ਉਹ ਨਾ ਉਸ ਚੀਜ਼ ਨੂੰ ਸੈਲੀਬ੍ਰੇਟ ਕਰਦੀਆਂ ਮੈਂ ਬਹੁਤ ਸਾਰੀਆਂ ਔਰਤਾਂ ਦੀ ਸ਼ਕਲ ਦੇਖ ਕੇ ਦੱਸ ਦਿੰਦੀ ਹਾਂ ਵੀ ਅੱਜ ਤੁਹਾਡੇ ਘਰੇ ਲੜਾਈ ਹੋਈ ਹੈ। ਹਾਂਜੀ, ਮੈਂ ਤਾਂ ਸਵੇਰ ਦੀ ਰੋਟੀ ਵੀ ਨਹੀਂ ਪਕਾਈ, ਮੈਂ ਤਾਂ ਅੱਜ ਸਿਰ ਵੀ ਨਹੀਂ ਵਾਹਿਆ ਕਿਉਂਕਿ ਲੜਾਈ ਹੋ ਗਈ ਸੀ। ਤੇ ਫਿਰ ਕਿਸੇ ਨੂੰ ਕੀ ਫਰਕ ਹੈ? ਬੰਦੇ ਘਰ ਤੋਂ ਬਾਹਰ ਨਿਕਲੇ, ਉਹ ਚਾਹੇ ਆਪਣੇ ਕੰਮਕਾਰ ਤੇ ਚਲੇ ਗਏ, ਚਾਹੇ ਉਹ ਖੇਤ ਦੇ ਵਿੱਚ ਚਲੇ ਗਏ, ਉਹ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋ ਗਏ। ਤੁਸੀਂ ਉਸ ਚੀਜ਼ ਨੂੰ ਸੈਲੀਬ੍ਰੇਟ ਕਰਦੀਆਂ ਹੋ ਵੀ ਹਾਂ ਹੁਣ ਅੱਜ ਸਾਡੀ ਲੜਾਈ ਹੋ ਗਈ, ਅੱਜ ਮੇਰਾ ਮੂਡ ਖਰਾਬ ਹੈ, ਅੱਜ ਸਵੇਰ ਦਾ ਐਵੇਂ ਹੋ ਗਿਆ। ਸ਼ਾਮ ਤੱਕ ਤੁਸੀਂ ਉਸ ਚੀਜ਼ ਨੂੰ ਨਾਲ ਖਿੱਚੀ ਫਿਰਦੀਆਂ ਹੋ, ਪੂਰਾ ਦਿਨ ਤੁਹਾਡਾ ਉਸ ਚੱਕਰ 'ਚ ਖਰਾਬ ਗਿਆ, ਤੁਸੀਂ ਭੁੱਖਣ ਭਾਣੀਆਂ ਤੁਸੀਂ ਰਹੀਆਂ, ਚੰਗੀ ਤਰ੍ਹਾਂ ਤੁਸੀਂ ਤਿਆਰ ਨਹੀਂ ਹੋਈਆਂ, ਠੀਕ ਹੈ, ਸਿਰ ਸੁਰ ਨਹੀਂ ਵਾਹਿਆ। ਉਸ ਤੋਂ ਬਾਅਦ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਕਿ ਤੁਹਾਡੀ ਲੜਾਈ ਹੋ ਗਈ। ਹੁਣ ਤੁਸੀਂ ਸ਼ਾਮ ਨੂੰ ਇਸ ਉਮੀਦ 'ਚ ਹੁੰਦੇ ਹੋ ਕਿ ਸਾਹਮਣੇ ਵਾਲਾ ਆ ਕੇ ਤੁਹਾਨੂੰ ਮਤਲਬ ਉਸ ਚੀਜ਼ ਬਾਰੇ ਗੱਲ ਕਰੇ, ਉਹ ਥੋੜਾ ਸੌਰੀ ਫੀਲ ਕਰੇ। ਅਗਲਾ ਤਾਂ ਸਵੇਰ ਦਾ ਉਸ ਘਰ ਤੋਂ ਨਿਕਲਿਆ ਹੋਇਆ ਤੇ ਉਹ ਤਾਂ ਸ਼ਾਮ ਤੱਕ ਉਸ ਗੱਲ ਨੂੰ ਭੁੱਲ ਵੀ ਗਿਆ। ਉਹਦੇ ਲਈ ਤਾਂ ਉਹ ਗੱਲ ਉੱਥੇ ਹੀ ਖਤਮ ਹੋ ਗਈ, ਕਿਉਂਕਿ ਉਹ ਆਪਣੇ ਆਫਿਸ ਦੇ ਵਿੱਚ ਕੰਮ ਦੇ ਵਿੱਚ ਬਿਜ਼ੀ ਸੀ ਜਾਂ ਉਹ ਬਾਹਰ ਨਿਕਲ ਗਏ, ਉਹ ਖੇਤੀਬਾੜੀ ਦੇ ਕੰਮ ਦੇ ਵਿੱਚ ਬਿਜ਼ੀ ਹੋ ਗਏ, ਠੀਕ ਹੈ। ਤੁਸੀਂ ਘਰੇ ਬੈਠੀਆਂ ਹੋ, ਉਸ ਚੀਜ਼ ਨੂੰ ਲੜ ਬੰਨ ਕੇ ਤੁਸੀਂ ਓਵਰਥਿੰਕ ਕਰੀ ਗਈਆਂ, ਇਹ ਤੁਹਾਡੀ ਸਮੱਸਿਆ ਅਗਲੇ ਦੀ ਥੋੜੀ ਹੈ। ਤੇ ਫਿਰ ਤੁਹਾਨੂੰ ਲੱਗਦਾ ਵੀ ਤੁਹਾਡੀ ਕਦਰ ਨਹੀਂ ਪੈਂਦੀ। ਪਹਿਲਾਂ ਆਪਣੀ ਕਦਰ ਆਪ ਪਾਉਣੀ ਸਿੱਖੋ। ਮੈਂ ਬਹੁਤ ਸਾਰੀਆਂ ਅਜਿਹੀਆਂ ਭੈਣਾਂ ਨੂੰ ਜਾਣਦੀ ਹਾਂ ਜਿਹੜੀਆਂ ਮਤਲਬ ਜੇ ਪਤੀ ਪਤਨੀ ਜਾਂ ਬਾਕੀ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਜੇ ਬਾਹਰ ਹੋਣ ਨਾ, ਉਹ ਕਹਿ ਦਿੰਦੀਆਂ ਜੀ ਅੱਜ ਤਾਂ ਫਲਾਣੇ ਦੇ ਪਾਪਾ ਘਰ ਨਹੀਂ ਸੀਗੇ, ਅਸੀਂ ਤਾਂ ਕੋਈ ਸਬਜ਼ੀ ਬਣਾਈ ਨਹੀਂ, ਮੈਂ ਕਿਹਾ ਅਸੀਂ ਦੋ ਹੀ ਜਾਣੇ ਆ, ਆਈਂ ਸਾਰ ਲਾਂਗੇ। ਤੇ ਕਿਉਂ ਆਪਣੇ ਆਪ ਲਈ ਅੱਛਾ ਤੁਸੀਂ ਚਾਹ ਦਾ ਕੱਪ ਨਹੀਂ ਬਣਾ ਕੇ ਪੀ ਸਕਦੀਆਂ, ਆਪਣੇ ਆਪ ਲਈ ਤੁਸੀਂ ਸਬਜ਼ੀ ਨਹੀਂ ਬਣਾ ਕੇ ਖਾਂਦੀਆਂ, ਠੀਕ ਹੈ। ਉੱਥੇ ਤੁਸੀਂ ਸਾਰਨ ਨੂੰ ਹੀ ਤਿਆਰ ਹੋ ਵੀ ਅਸੀਂ ਸਾਰ ਲਈਏ, ਅਸੀਂ ਸਾਰ ਲਈਏ ਕਿਸੇ ਵੀ ਤਰ੍ਹਾਂ, ਠੀਕ ਹੈ। ਇਹੀ ਹਾਲਤ ਤੁਸੀਂ ਆਪਣੀ ਜ਼ਿੰਦਗੀ ਦਾ ਕੀਤਾ ਹੋਇਆ। ਕੱਟਾ ਵੱਢੀ ਚੋਂ ਜ਼ਿੰਦਗੀ ਨੂੰ ਬਾਹਰ ਕੱਢੋ, ਆਪਣੀ ਜ਼ਿੰਦਗੀ ਨੂੰ ਮਾਣਨਾ ਸ਼ੁਰੂ ਕਰੋ। ਮੇਰਾ ਘਰ ਦਾ ਇੱਕ ਅਸੂਲ ਹੈ ਵੀ ਦੁਨੀਆ ਚਾਹੇ ਇੱਧਰ ਦੀ ਉੱਧਰ ਹੋ ਜੇ, ਮੈਂ ਆਪਣੀ ਲਾਈਫ ਨੂੰ ਪੂਰਾ ਮਤਲਬ ਮੈਂ ਆਪਣੇ ਬੱਚਿਆਂ ਨਾਲ ਓਨਾ ਹੀ ਇੰਜੋਏ ਕਰਦੀ ਹਾਂ, ਚਾਹੇ ਕੁਝ ਵੀ ਹੋ ਜੇ, ਸਭ ਕੁਝ ਇਹ ਚੱਲਦਾ ਰਹਿਣਾ, ਠੀਕ ਹੈ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਫਾਲਤੂ ਆਪਣੇ ਉੱਤੇ ਲੈਣ ਦੀ ਜ਼ਰੂਰਤ ਨਹੀਂ, ਓਵਰਥਿੰਕ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਅੱਛਾ, ਅਗਲੀ ਗਲਤੀ ਜਿਹੜੀ ਅਸੀਂ ਕਰਦੇ ਹਾਂ, ਮੰਨ ਲਓ ਚਾਹੇ ਤੁਹਾਡਾ ਘਰ ਪਰਿਵਾਰ ਹੈ ਚਾਹੇ ਦਫ਼ਤਰ ਹੈ, ਤੁਸੀਂ ਕੋਈ ਕੰਮ ਕਰਨਾ ਨਹੀਂ ਚਾਹੁੰਦੇ, ਤੁਹਾਡਾ ਬਿਲਕੁਲ ਵੀ ਮਨ ਨਹੀਂ ਆ ਉਸ ਕੰਮ ਨੂੰ ਕਰਨ ਦਾ, ਪਰ ਤੁਸੀਂ ਉਸ ਕੰਮ ਨੂੰ ਕਰ ਪਤਾ ਕਿਉਂ ਰਹੇ ਹੋ? ਕਿਉਂਕਿ ਜੇ ਮੈਂ ਨਾ ਕਰਤੀ ਤਾਂ ਸਾਹਮਣੇ ਵਾਲਾ ਨਾਰਾਜ਼ ਨਾ ਹੋ ਜੇ। ਜਿਹਨੇ ਨਾਰਾਜ਼ ਹੋਣਾ ਉਹਨੂੰ ਨਾਰਾਜ਼ ਹੋਣ ਦਿਓ। ਜਦੋਂ ਅਸੀਂ ਵਾਰ-ਵਾਰ ਉਹ ਚੀਜ਼ਾਂ ਕਰਦੇ ਹਾਂ ਨਾ ਜਿਹੜੀਆਂ ਚੀਜ਼ਾਂ ਕਰਨ ਨੂੰ ਸਾਡਾ ਮਨ ਸਾਡਾ ਦਿਲ ਨਹੀਂ ਕਰ ਰਿਹਾ ਹੁੰਦਾ, ਤੇ ਅਸੀਂ ਮਨ ਮਾਰ ਕੇ ਉਹ ਚੀਜ਼ਾਂ ਕਰਦੇ ਹਾਂ, ਉਹ ਸਾਡੀ ਮੈਂਟਲ ਹੈਲਥ ਦੇ ਉੱਤੇ ਵੀ ਮਾੜਾ ਅਸਰ ਪਾਉਂਦੀਆਂ ਨੇ। ਤੇ ਸਾਡਾ ਮਾਈਂਡ ਸਾਡੀ ਬਾਡੀ ਨੂੰ ਮੈਸੇਜ ਭੇਜਦਾ ਹੈ ਕਿ ਇਸ ਬੰਦੇ ਦੀ ਜਿਹੜੀ ਲਾਈਫ ਹੈ ਨਾ, ਇਹਨੂੰ ਕੋਈ ਹੋਰ ਕੰਟਰੋਲ ਕਰ ਰਿਹਾ ਹੈ, ਕਿਉਂਕਿ ਇਹ ਜਿਹੜੀ ਚੀਜ਼ ਕਰਨੀ ਚਾਹੁੰਦਾ ਉਹ ਤਾਂ ਇਹ ਕਰ ਹੀ ਨਹੀਂ ਰਿਹਾ, ਇਹ ਤਾਂ ਉਹ ਕਰ ਰਿਹਾ ਜੋ ਇਹਨੇ ਨਹੀਂ ਕਰਨਾ ਸੀ। ਤਾਂ ਇਹਦਾ ਮਤਲਬ ਅੱਗੇ ਤੋਂ ਇਨ ਫਿਊਚਰ ਤੁਸੀਂ ਆਪਣੇ ਬ੍ਰੇਨ ਨੂੰ ਬਿਲਕੁਲ ਜਿਹੜਾ ਹੈਗਾ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦੇ ਕਿ ਅਸੀਂ ਇਹ ਕਰਨਾ। ਜਿਵੇਂ ਅਸੀਂ ਕਹਿੰਦੇ ਨਾ ਕਿ ਸਵੇਰੇ ਜੇ ਜਲਦੀ ਵੀ ਉੱਠਣਾ ਹੋਵੇ ਤੁਹਾਨੂੰ ਦੋ ਚਾਰ ਦਿਨ ਉਹਦੀ ਲਗਾਤਾਰ ਤੁਸੀਂ ਉੱਠ ਜਾਓ, ਅਗਲੇ ਟਾਈਮ ਜਿਹੜਾ ਹੈਗਾ ਇੱਕ ਹਫ਼ਤੇ ਬਾਅਦ ਤੁਸੀਂ ਬਿਨਾਂ ਅਲਾਰਮ ਤੋਂ ਸਵੇਰੇ ਉਸੇ ਵੇਲੇ ਉੱਠ ਜਾਓਗੇ, ਕਿਉਂਕਿ ਤੁਹਾਡੀ ਬਾਡੀ ਨੂੰ ਮੈਸੇਜ ਚਲਿਆ ਜਾਂਦਾ ਕਿ ਤੁਸੀਂ ਇਹੀ ਕਰਨਾ। ਪਰ ਹੁਣ ਤੁਹਾਡਾ ਮਨ ਤਾਂ ਕਹਿ ਰਿਹਾ ਕਿ ਤੁਸੀਂ ਇਹ ਕੰਮ ਕਰਨਾ ਨਹੀਂ ਹੈਗਾ, ਠੀਕ ਹੈ, ਪਰ ਤੁਸੀਂ ਕਰ ਰਹੇ ਹੋ ਉਹ ਕੰਮ ਕਿ ਦੂਜਾ ਨਾਰਾਜ਼ ਨਾ ਹੋ ਜੇ, ਤੇ ਦੂਜਾ ਤਾਂ ਅਗਲਾ ਆਪਣੀ ਮੌਜ ਦੇ ਵਿੱਚ ਹੈ, ਉਹ ਤਾਂ ਆਪਣੀ ਜ਼ਿੰਦਗੀ ਦੇ ਵੀ ਮਾਸਟਰ ਉਹ ਹੈ, ਆਪਣੀ ਜ਼ਿੰਦਗੀ ਦਾ ਵੀ ਉਹ ਰੂਲ ਕਰ ਰਿਹਾ ਆਪਣੀ ਲਾਈਫ ਦੇ ਉੱਤੇ ਵੀ, ਤੇ ਤੁਹਾਡੀ ਦਾ ਵੀ ਮਾਸਟਰ ਉਹ ਹੈ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਉਹ ਲੋਕ ਜਿਹੜੇ ਆਪਣੀ ਜ਼ਿੰਦਗੀ ਦੇ ਕੁਝ ਨਿਯਮ ਆਪ ਨਹੀਂ ਬਣਾਉਂਦੇ, ਉਹਨਾਂ ਨੂੰ ਫਿਰ ਸਾਰੀ ਜ਼ਿੰਦਗੀ ਦੂਜੇ ਦੇ ਬਣਾਏ ਹੋਏ ਨਿਯਮਾਂ ਤੇ ਚੱਲਣਾ ਪੈਂਦਾ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਆਪਣੀ ਲਾਈਫ ਦੇ ਆਪ ਨਿਯਮ ਬਣਾਓਗੇ ਕਿ ਦੂਜਿਆਂ ਦੇ ਬਣਾਏ ਹੋਇਆਂ ਤੇ ਚੱਲੋਗੇ, ਕਿਉਂਕਿ ਇੰਨਾ ਕੁ ਤਾਂ ਤੈਅ ਹੈ ਕਿ ਜ਼ਿੰਦਗੀ ਦੇ ਨਿਯਮ ਤਾਂ ਹੁੰਦੇ ਹੀ ਨੇ। ਸੋ ਇਸ ਚੀਜ਼ ਨੂੰ ਵੀ ਬੰਦ ਕਰ ਦਿਓ, ਠੀਕ ਹੈ। ਆਪ ਉਹੀ ਕੰਮ ਕਰੋ ਜਿਹੜਾ ਕੰਮ ਕਰਨਾ ਚਾਹੁੰਦੇ ਹੋ। ਜੇ ਮਨ ਕਿਸੇ ਕੰਮ ਨੂੰ ਕਰਨ ਨੂੰ ਨਹੀਂ ਮੰਨ ਰਿਹਾ ਨਾ, ਤਾਂ ਉਸ ਕੰਮ ਨੂੰ ਨਾ ਕਰੋ। ਪਰ ਹਾਂ, ਜ਼ਿੰਮੇਵਾਰੀਆਂ ਦੀ ਪੂਰਤੀ ਜ਼ਰੂਰ ਕਰਨੀ ਹੈ। ਇਹ ਨਹੀਂ ਕਹਿਣਾ ਵੀ ਮੇਰਾ ਜ਼ਿੰਮੇਵਾਰੀਆਂ ਵੀ ਪੂਰੀਆਂ ਕਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉਹ ਆਪਸ਼ਨ ਨਹੀਂ ਹੁੰਦੀਆਂ, ਉਹ ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਕਰਨਾ ਹੀ ਹੁੰਦਾ। ਪਰ ਬਾਕੀ ਲੋਕਾਂ ਨੂੰ ਜਿਹੜਾ ਅਸੀਂ ਪੀਪਲ ਪਲੀਜ਼ਿੰਗ ਕਰਦੇ ਹਾਂ, ਇਹਨੂੰ ਕਰਨਾ ਬੰਦ ਕਰ ਦਿਓ ਕਿ ਵੀ ਹਾਂ ਕੋਈ ਨਾਰਾਜ਼ ਨਾ ਹੋ ਜੇ। ਜਿਹੜਾ ਹੁੰਦਾ ਨਾਰਾਜ਼ ਉਹਨੂੰ ਹੋਣ ਦਿਓ, ਕਿਉਂਕਿ ਲੋਕੀ ਤੁਹਾਨੂੰ ਓਨਾ ਕੁ ਚਿਰ ਹੀ ਵਰਤਦੇ ਆ ਜਿੰਨਾ ਚਿਰ ਉਹਨਾਂ ਨੂੰ ਤੁਹਾਡੇ ਨਾਲ ਜ਼ਰੂਰਤ ਹੁੰਦੀ ਹੈ। ਤੁਸੀਂ ਜਿਹੜੇ ਬੰਦੇ ਦਾ ਜਿੰਨਾ ਮਰਜ਼ੀ ਕਰ ਲਓ, ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਹਮੇਸ਼ਾ ਲਈ ਕੋਈ ਬੰਦਾ ਤੁਹਾਡੀ ਲਾਈਫ 'ਚ ਨਹੀਂ ਹੁੰਦਾ, ਹਮੇਸ਼ਾ ਲਈ ਕੋਈ ਬੰਦਾ ਤੁਹਾਡੇ ਤੋਂ ਖੁਸ਼ ਨਹੀਂ ਹੁੰਦਾ। ਤੁਸੀਂ ਰੋਜ਼ਾਨਾ ਹੀ ਪਨੀਰ ਨਹੀਂ ਖਾ ਸਕਦੇ। ਸਾਨੂੰ ਦੋ ਚਾਰ ਦਿਨ ਵੀ ਲਗਾਤਾਰ ਵਿਆਹ ਆ ਜਾਣ ਨਾ, ਸਾਡਾ ਮੂੰਗੀ ਮਸਰੀ ਬਣਾਉਣ ਨੂੰ ਦਿਲ ਕਰਨ ਲੱਗ ਜਾਂਦਾ, ਅਸੀਂ ਕਹਿੰਦੇ ਹਾਂ ਵੀ ਅੱਕ ਗਏ। ਕਦੇ ਕਦੇ ਖਾਈਏ ਤਾਂ ਪਨੀਰ ਵੀ ਚੰਗਾ ਲੱਗਦਾ, ਠੀਕ ਹੈ। ਹੁਣ ਜਦੋਂ ਲੋਕੀ ਪਨੀਰ ਤੋਂ ਵੀ ਅੱਕ ਸਕਦੇ ਆ ਤਾਂ ਤੁਹਾਡੇ ਤੋਂ ਕਿਉਂ ਨਹੀਂ ਅੱਕ ਸਕਦੇ? ਮੈਂ ਮਤਲਬ ਹੋ ਸਕਦਾ ਗਲਤ ਉਦਾਹਰਨ ਦੇ ਰਹੀ ਹੋਵਾਂ, ਪਰ ਮੈਂ ਜੋ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਉਹ ਗੱਲ ਸਿਰਫ ਇੰਨੀ ਕੁ ਹੈ ਕਿ ਕੋਈ ਵੀ ਕਿਸੇ ਦਾ ਹਮੇਸ਼ਾ ਲਈ ਫੇਵਰੇਟ ਨਹੀਂ ਰਹਿ ਸਕਦਾ, ਕੋਈ ਕਿਸੇ ਦੀ ਹਮੇਸ਼ਾ ਲਈ ਪਹਿਲੀ ਪਸੰਦ ਨਹੀਂ ਹੋ ਸਕਦਾ। ਇਸ ਕਰਕੇ ਆਪਣੀ ਪਹਿਲੀ ਪਸੰਦ ਆਪ ਬਣੋ, ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਆਪਣੀ ਜ਼ਿੰਦਗੀ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ, ਆਪਣੇ ਆਪ ਨੂੰ ਖੁਸ਼ ਕਰਨ ਦੇ ਲਈ ਕੰਮ ਕਰੋ, ਫਿਰ ਦੇਖਿਓ ਜ਼ਿੰਦਗੀ 'ਚ ਚਮਤਕਾਰ ਵਾਪਰਦੇ। ਆਪਣੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਤਾਂ ਕਰੋ, ਇੱਕ ਮੌਕਾ ਤਾਂ ਦਿਓ ਆਪਣੇ ਆਪ ਨੂੰ, ਉਹਨਾਂ ਸਥਿਤੀਆਂ ਨੂੰ ਬਦਲ ਲਓ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਦੇ ਇਸ ਤਰ੍ਹਾਂ ਦੇ ਸੁਨੇਹੇ ਆਉਂਦੇ ਆ ਵੀ ਅਸੀਂ ਬੜੇ ਤੰਗ ਆ, ਬੜੇ ਜਲੀਲ ਹੋ ਰਹੇ ਹਾਂ ਘਰ ਦੇ ਵਿੱਚ। ਕਹਿੰਦੇ ਜੀ ਜੇ ਬੰਦਾ ਘਰ ਪਰਿਵਾਰ ਦੇ ਵਿੱਚ ਜਲੀਲ ਹੋਵੇ ਤਾਂ ਕੀ ਕਰੇ? ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਜਿਸ ਹੱਦ ਤੱਕ ਤੁਸੀਂ ਕਰ ਸਕਦੇ ਹੋ ਕੋਸ਼ਿਸ਼, ਉਸ ਹੱਦ ਤੱਕ ਕਰੋ। ਜੇ ਤੁਸੀਂ ਕਿਸੇ ਸੋਨੇ ਦੇ ਮਹਿਲ ਦੇ ਵਿੱਚ ਵੀ ਅਪਮਾਨਿਤ ਹੋ ਰਹੇ ਹੋ ਨਾ, ਤਾਂ ਉਸ ਮਹਿਲ ਦੇ ਨਾਲੋਂ ਕਿਰਾਏ ਦਾ ਇੱਕ ਕਮਰਾ ਕਿਤੇ ਜ਼ਿਆਦਾ ਬਿਹਤਰ ਹੁੰਦਾ, ਕਿਤੇ ਜ਼ਿਆਦਾ ਵਧੀਆ ਹੁੰਦਾ। ਜ਼ਿੰਦਗੀ ਉਹਨਾਂ ਦੀ ਬਦਲਦੀ ਹੈ ਜਿਹੜੇ ਜ਼ਿੰਦਗੀ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਆ। ਇਸ ਚੀਜ਼ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜੇ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੋਗੇ ਨਾ, ਤਾਂ ਯਕੀਨਨ ਤੁਹਾਡੀ ਜ਼ਿੰਦਗੀ ਬਦਲੇਗੀ। ਕਿਸ ਤਰ੍ਹਾਂ ਦਾ ਲੱਗਿਆ ਪ੍ਰੋਗਰਾਮ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।